ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਨੂੰ ਪਤਾ ਹੀ ਆ, ਪ੍ਰਿੰਸੀਪਲ ਸਰਦਾਰ ਜਰਨੈਲ ਸਿੰਘ ਜੀ ਪਿੰਡ ਮਹਿਰੋਂ, ਉਹਨਾਂ ਦੀ ਅੰਤਮ ਅਰਦਾਸ ਹੋਈ ਆ। ਤੇ ਅੰਤਮ ਅਰਦਾਸ ਮੌਕੇ, ਕਿਉਂਕਿ ਬਹੁਤ ਹੀ ਮਹਾਨ ਸ਼ਖਸੀਅਤ ਦਾ ਜਾਣਾ ਬਹੁਤ ਹੀ ਅਫਸੋਸ ਹੈ, ਕਿਉਂਕਿ ਮੇਰੇ ਹਿਸਾਬ ਦੇ ਨਾਲ ਮਾਸਟਰ ਜਰਨੈਲ ਸਿੰਘ ਜੀ ਨੇ ਕੋਈ ਪਿੰਡ ਦੇ ਵਿੱਚ ਇਹੋ ਜਿਹਾ ਨਹੀਂ ਹੋਣਾ ਵੀ ਜਿਸ ਘਰ ਦੀ ਇਹਨੇ ਮਿਣਤੀ ਜਾਂ ਕਿਸੇ ਦੀ ਜ਼ਮੀਨ ਦੀ ਮਿਣਤੀ ਗਿਣਤੀ ਨਾ ਕੀਤੀ ਹੋਵੇ। ਔਰ ਸਾਈਕਲ ਤੇ ਜਾ ਕੇ ਇਹਨਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਸਾਈਕਲ ਤੇ ਵੀ ਜਾਣਾ ਤੇ ਉਹਨਾਂ ਦੀ ਮਿਣਤੀ ਵੀ ਕਰਨੀ ਤੇ ਉੱਥੋਂ ਚਾਹ ਦਾ ਕੱਪ ਬਣਾ ਪੀਣਾ। ਇਹੋ ਜਿਹੀ ਮਹਾਨ ਸ਼ਖਸੀਅਤ ਦਾ ਜਾਣਾ ਬਹੁਤ ਅਫਸੋਸ ਹੈ। ਤੇ ਪਰ ਅੱਜ ਆਪਾਂ ਕਮਲਪ੍ਰੀਤ ਜੀ ਸਰਪੰਚ ਸਾਹਿਬ, ਆਪਾਂ ਉਹਨਾਂ ਪਾਸੋਂ ਕੁਛ ਸੁਣਨਾ ਚਾਹੁੰਦੇ ਆ, ਤੇ ਕਿਉਂਕਿ ਉਹਨਾਂ ਨੇ ਵੀ ਕੁਛ ਬੋਲਣਾ ਹੈ। ਤੇ ਆਓ ਜੀ ਆਪਾਂ ਕਮਲਪ੍ਰੀਤ ਤੋਂ ਕੁਛ ਸੁਣੀਏ ਉਹਨਾਂ ਬਾਰੇ, ਮਹਾਨ ਸ਼ਖਸੀਅਤ ਬਾਰੇ। ਤੇ ਜਾਣ ਦਾ ਤਾਂ ਬਹੁਤ ਅਫਸੋਸ ਹੈ, ਪਰ ਅੱਜ ਆਪਾਂ ਉਸ ਵਾਸਤੇ ਕੋਈ ਇੱਕ ਇਹੋ ਜਿਹਾ ਕੰਮ ਕਰਨਾ ਹੈ, ਇਹੋ ਜਿਹਾ ਆਪਾਂ ਸਿਸਟਮ ਬਣਾਉਣਾ ਹੈ, ਤੇ ਉਹ ਆਪਾਂ ਕਮਲਪ੍ਰੀਤ ਪਾਸੋਂ ਸੁਣਨਾ ਹੈ। ਤੇ ਆਓ ਜੀ ਆਪਾਂ ਸੁਣੀਏ। Thank you.
ਮੈਂ ਸੋਚਿਆ ਕਿ ਉਹਨਾਂ ਬਾਰੇ ਕੀ ਕੀਤਾ ਜਾ ਸਕਦਾ ਕਿ ਉਹਨਾਂ ਨੂੰ ਸਾਡੇ ਆਉਣ ਵਾਲੇ ਬੱਚੇ ਜਾਂ ਅਸੀਂ ਉਹਨਾਂ ਨੂੰ ਯਾਦ ਰੱਖੀਏ। ਤਾਂ ਅਸੀਂ ਆਪਣੇ, ਮੈਂ ਘਰੇ ਚਾਚੀ ਜੀ ਨਾਲ ਵੀ ਸਲਾਹ ਕੀਤੀ, ਅਸੀਂ ਮੈਂਬਰ ਸਾਹਿਬਾਨ ਨਾਲ ਵੀ, ਕਿ ਆਪਣਾ ਜਿਹੜਾ ਪੰਚਾਇਤ ਘਰ ਬਣ ਰਿਹਾ, ਉਹਦੇ 'ਚ ਇੱਕ ਕਮਰਾ ਲਾਇਬ੍ਰੇਰੀ ਵਾਸਤੇ ਆਪਾਂ ਰਾਖਵਾਂ ਰੱਖਣਾ, ਜਿਹੜਾ ਉਹਨਾਂ ਦੀ ਯਾਦ 'ਚ ਹੋਊਗਾ। ਉਹਦੇ ਵਾਸਤੇ ਉੱਥੇ ਕਿਤਾਬਾਂ ਵਾਸਤੇ ਅਸੀਂ 51,000 ਰੁਪਇਆ ਜਿਹੜਾ ਹੈ, ਉਹ ਜਿਹੜੇ ਪੰਚਾਇਤ ਦੇ ਅਖਤਿਆਰੀ ਕੋਟੇ 'ਚੋਂ ਉੱਥੇ ਜਿਹੜੀਆਂ ਆਪਾਂ ਕਿਤਾਬਾਂ ਲੈ ਕੇ ਰੱਖਾਂਗੇ, ਜਿਹੜਾ ਤਾਂ ਕਿ ਜਿਹੜੇ ਬੱਚੇ ਨੇ ਸਾਡੇ, ਜਦੋਂ ਕਿਤੇ ਸਮਾਂ ਮਿਲੂਗਾ, ਉਹ ਉੱਥੇ ਬੈਠਣਗੇ, ਪੜ੍ਹਨਗੇ, ਉਹਨਾਂ ਬਾਰੇ ਵੀ ਜਾਣਨਗੇ ਕਿ ਕਿਸ ਤਰੀਕੇ ਨਾਲ ਜਦੋਂ ਤੁਹਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਗੁਣ ਜਾਂ ਕਲਾ ਆਉਂਦੀ ਆ, ਉਹਨਾਂ ਦੀ ਹੋਰਾਂ ਦੀ ਮਦਦ ਕਿਵੇਂ ਕੀਤੀ ਜਾ ਸਕਦੀ ਆ। ਕਿਉਂਕਿ ਉਹ ਇਹਨਾਂ ਦੀ ਸ਼ਖਸੀਅਤ ਤੋਂ ਜਾਣੂ ਹੋਣਗੇ ਤਾਂ ਸਾਡੀਆਂ ਜਿਹੜੀਆਂ ਨਵੀਆਂ ਪੈੜਾਂ, ਜਿਹੜੀਆਂ ਨਵੀਆਂ ਲੀਹਾਂ ਇਸ ਤਰ੍ਹਾਂ ਪਿੰਡ ਦੇ ਵਿੱਚ ਪੈਣਗੀਆਂ ਲੋਭ ਲਾਲਚ ਤੋਂ। ਕਿਉਂਕਿ ਜਦੋਂ ਆਦਮੀ ਪੜ੍ਹਦਾ ਲਿਖਦਾ, ਫਿਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਦਾ ਕਿ ਜਿਹੜਾ ਬਿਨਾਂ ਇਹਨਾਂ ਚੀਜ਼ਾਂ ਤੋਂ ਵੀ ਕਿਸੇ ਦੇ ਕੰਮ ਆਇਆ ਜਾ ਸਕਦਾ। ਮੈਂ ਸਮਝਦਾ ਕਿ ਅਹੁਦੇਦਾਰੀਆਂ, ਜ਼ਿੰਮੇਵਾਰੀਆਂ ਨਾਲ ਬੰਦੇ ਦਾ ਨਾਮ ਨਹੀਂ ਹੁੰਦਾ, ਨਾ ਪੈਸੇ ਨਾਲ ਹੁੰਦਾ। ਸਭ ਤੋਂ ਵੱਡਾ ਨਾਮ ਆਦਮੀ ਦਾ ਸ਼ਖਸੀਅਤ ਕਰਕੇ ਹੁੰਦਾ ਕਿ ਉਹ ਸ਼ਖਸੀਅਤ ਪੱਖੋਂ ਕਿੰਨਾ ਵੱਡਾ, ਕਿਉਂਕਿ ਜ਼ਿੰਮੇਵਾਰੀਆਂ ਤੁਹਾਡੀਆਂ ਬਦਲਦੀਆਂ ਰਹਿੰਦੀਆਂ ਨੇ। ਉਹਨਾਂ ਨਾਲ ਦੁਲਾ ਸਲਾਮ ਹੋਣ ਨਾਲ ਆਦਮੀ ਕਦੇ ਵੱਡਾ ਨਹੀਂ ਹੁੰਦਾ। ਪੈਸੇ ਦਾ ਤੁਹਾਡੇ ਕੋਲੇ ਦੌਲਤ ਦਾ ਆਉਣ ਜਾਣ ਹੋ ਸਕਦਾ, ਪਰ ਜੇ ਤੁਹਾਡੀ ਸ਼ਖਸੀਅਤ ਵੱਡੀ ਹੋਵੇ, ਤੁਹਾਡੇ ਅੰਦਰ ਗੁਣ ਹੋਣ, ਤੁਹਾਨੂੰ ਉਹਨਾਂ ਕਰਕੇ ਜਾਣਿਆ ਜਾਵੇ, ਤਾਂ ਜਿਸ ਤਰੀਕੇ ਨਾਲ ਸਾਡੇ ਸਰਦਾਰ ਜਰਨੈਲ ਸਿੰਘ ਜੀ ਹੋਰਾਂ ਦੀ ਸ਼ਖਸੀਅਤ ਵੱਡੀ ਸੀ, ਉਹਨਾਂ ਸਦਕਾ ਅਸੀਂ ਉਹਨਾਂ ਨੂੰ ਅੱਜ ਵੀ ਯਾਦ ਕਰਦੇ ਹਾਂ। ਮੈਂ ਸਮਝਦਾ ਆਉਣ ਵਾਲੇ ਸਾਡੇ ਬੱਚੇ, ਸਾਡਾ ਨਗਰ ਵੀ ਯਾਦ ਕਰੇ। ਇਸ ਕਰਕੇ ਮੈਂ ਚਾਹੁੰਦਾ ਕਿ ਅਸੀਂ ਉਹਨਾਂ ਦੀ ਯਾਦ 'ਚ ਆਪਾਂ ਇੱਕ ਲਾਇਬ੍ਰੇਰੀ ਜਿਹੜੀ ਉਹ ਸਥਾਪਿਤ ਕਰਨੀ ਹੈ। ਜਿੰਨੀ ਅਸੀਂ ਉਹ 'ਚ ਮਦਦ ਕਰ ਸਕਦੇ ਹਾਂ, ਕਰੇ ਹਾਂ। ਹੋਰ ਵੀ ਜੇ ਕੋਈ ਉਹ ਲਾਇਬ੍ਰੇਰੀ 'ਚ ਕੋਈ ਮਦਦ ਕਰਨਾ ਚਾਹੁੰਦਾ ਹੋਊਗਾ, ਸਾਡੇ ਨਗਰ ਦਾ, ਸਾਡਾ ਕੋਈ ਬਾਹਰੋਂ ਕੋਈ ਉਹਨਾਂ ਦਾ ਰਿਸ਼ਤੇਦਾਰ ਜਾਂ ਪਰਿਵਾਰ, ਉਹ ਵੀ ਆਪਾਂ ਆਪਸ ਵਿੱਚ ਜਿਹੜਾ ਤਾਲਮੇਲ ਕਰਕੇ ਜੀ ਉਹਦਾ ਆਪਾਂ ਜਿਹੜਾ ਰੂਪ ਆ ਉਹ ਹੋਰ ਵੱਡਾ ਕਰ ਲਾਂਗੇ, ਤਾਂ ਕਿ ਆਉਣ ਵਾਲੇ ਸਮੇਂ 'ਚ ਵੀ ਉਹਨਾਂ ਨੂੰ ਯਾਦ ਰੱਖਿਆ ਜਾਵੇ। ਇੰਨੀਆਂ ਕੁ ਬੇਨਤੀਆਂ ਨਾਲ ਮੈਂ ਤੁਹਾਡੇ ਤੋਂ ਖਿਮਾ ਮੰਗਦਾ, ਸਮਾਂ ਬਹੁਤ ਹੋ ਗਿਆ। ਅਖੀਰ 'ਚ ਸੰਬਤ ਸਾਹਾ ਲਿਖਿਆ, ਮਿਲ ਕਰ ਪਾਓ ਤੇਲ, ਦੇਹੋ ਸੱਜਣ ਅਸੀਸੜੀਆਂ, ਹੋਵੇ ਸਾਹਿਬ ਸੋ ਮੇਲ ਸਭ।
ਹਾਂਜੀ, ਹੁਣ ਤੁਸੀਂ ਕਮਲਪ੍ਰੀਤ ਪਾਸੋਂ ਜੋ ਵੀ ਸੁਣਿਆ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਕਿਉਂਕਿ ਬਸ ਦੱਸ ਨਹੀਂ ਸਕਦੇ ਅਸੀਂ ਬਈ ਮਾਸਟਰ ਜੀ ਜਿਹੜੇ ਪ੍ਰਿੰਸੀਪਲ ਸਰਦਾਰ ਜਰਨੈਲ ਸਿੰਘ ਜੀ ਦਾ ਜਾਣਾ ਬਹੁਤ ਹੀ ਦੁੱਖ ਹੈ, ਕਿਉਂਕਿ ਇਹਨਾਂ ਨੂੰ ਹਜੇ ਚਾਹੀਦਾ ਸੀਗਾ ਰਹਿਣਾ ਤੇ ਜਾਣ ਵਾਸਤੇ ਬਹੁਤ ਸਾਨੂੰ ਵੀ ਅਫਸੋਸ ਹੈ, ਦੁੱਖ ਹੈ। ਤੇ ਹੁਣ ਤੁਸੀਂ ਕਮਲਪ੍ਰੀਤ ਪਾਸੋਂ ਬਹੁਤ ਕੁਝ ਸੁਣ ਲਿਆ ਤੇ ਆਪਾਂ ਵੀ ਪਿੰਡ ਦੇ ਵਿੱਚੋਂ ਆਪਾਂ ਵੀ ਕੁਛ ਨਾ ਕੁਛ ਜੇ ਆਪਾਂ ਸਹਿਯੋਗ ਦਈਏ, ਭਾਵੇਂ 100 ਰੁਪਈਆ ਦਈਏ, ਭਾਵੇਂ 50 ਦਈਏ, ਭਾਵੇਂ 1000 ਦਈਏ, ਇਹ ਆਪਾਂ ਦੇਖਣਾ। ਤੇ ਸਾਰੇ ਪਿੰਡ ਦੇ ਵਿੱਚੋਂ ਆਪਾਂ ਨੂੰ ਇਹ ਚਾਹੀਦਾ ਕਿ ਆਪਾਂ ਵੀ ਜਿੰਨਾ ਵੀ ਸਹਿਯੋਗ ਹੋ ਸਕਦਾ ਓਨਾ ਆਪਾਂ ਦਈਏ, ਕਿਉਂਕਿ ਪੰਚਾਇਤ ਦੇ ਕੋਟੇ ਵਿੱਚੋਂ 51,000 ਰੁਪਈਆ ਇਹਨਾਂ ਨੇ ਕਹਿਤਾ ਤੇ ਬਾਕੀ ਆਪਾਂ ਵੀ ਜੇ ਸਹਿਯੋਗ ਦਈਏ ਤਾਂ ਹੋ ਸਕਦਾ ਵੀ ਜਿੱਥੇ ਪੁਰਾਣਾ ਪੰਚਾਇਤ ਘਰ ਹੈ, ਉੱਥੇ ਇੱਕ ਬਹੁਤ ਹੀ ਵੱਡੀ ਬਿਲਡਿੰਗ ਬਣਾ ਕੇ ਤੇ ਆਪਾਂ ਪ੍ਰਿੰਸੀਪਲ ਸਰਦਾਰ ਜਰਨੈਲ ਸਿੰਘ ਜੀ ਦਾ ਨਾਂ ਉੱਚਾ ਕਰੀਏ ਤੇ ਲਾਇਬ੍ਰੇਰੀ ਉਹਨਾਂ ਦੇ ਨਾਮ ਤੇ ਖੁੱਲ੍ਹ ਗਈ। ਤੇ ਪਿੰਡ ਦੇ ਵਿੱਚ ਲਾਇਬ੍ਰੇਰੀ ਹੈ ਵੀ ਨਹੀਂ, ਤੇ ਜੇ ਆਪਾਂ ਲਾਇਬ੍ਰੇਰੀ ਖੋਲ੍ਹ ਦਈਏ ਤਾਂ ਬਹੁਤ ਹੀ ਵਧੀਆ ਗੱਲ ਹੈ। ਇੱਕ ਉਹਨਾਂ ਦਾ ਨਾਂ ਉੱਚਾ ਹੋ ਜਾਏਗਾ, ਉਹਨਾਂ ਦਾ ਨਾਂ ਚਮਕੇਗਾ। ਤੇ ਆਪਾਂ ਜ਼ਰੂਰ ਪਿੰਡ ਦੇ ਵਿੱਚੋਂ ਵੀ ਇਹ ਆਪਾਂ ਉਤਸ਼ਾਹ ਦੇ ਨਾਲ ਜੋ ਵੀ ਕਿਸੇ ਨੂੰ ਜਿੰਨੀ ਸ਼ਰਧਾ, ਓਨਾ ਤੁਸੀਂ ਵੀ ਸਹਿਯੋਗ ਦਿਓ ਤਾਂ ਕਿ ਆਪਾਂ ਉਹ ਬਿਲਡਿੰਗ ਨੂੰ ਵੱਡੀ ਕਰ ਸਕੀਏ। ਤੇ ਨਹੀਂ ਤਾਂ ਫਿਰ ਆਪਣਾ ਤੁਹਾਨੂੰ ਪਤਾ ਹੀ ਆ ਵੀ ਜੋ ਪੰਚਾਇਤ ਨੇ ਕਿਹਾ ਉਹ ਤਾਂ ਕਰਨਾ ਹੀ ਕਰਨਾ, ਠੀਕ ਹੈ ਨਾ? Thank you ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।